ਰਮਦਾਸੀਆ ਸਿੱਖ ਪਰਿਵਾਰ ਰਿਸ਼ਤਾ ਨੋਟ ਕਰੋ ਜੀ, ਪਰਿਵਾਰ ਦੇ ਮੋਬਾਈਲ ਨੰਬਰ ਸਮੇਤ। ਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ ਤੇ ਪੁਰਾਣੇ ਸਾਰੇ ਹੀ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਮੈਂ ਬਾਰ-ਬਾਰ ਇਸ ਲਈ ਕਹਿ ਰਿਹਾ ਬੈਲ ਆਈਕਨ, ਕਿਉਂਕਿ ਆਪਾਂ ਜ਼ਿਆਦਾਤਰ ਸ਼ਾਰਟ ਵੀਡੀਓ ਪਾਉਂਦੇ ਆ, ਉਹਦੇ ਵਿੱਚ ਬੈਲ ਆਈਕਨ ਦਾ ਬਟਨ ਸ਼ੋਅ ਨਹੀਂ ਹੁੰਦਾ। ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚੂ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਬੈਲ ਆਈਕਨ ਜ਼ਰੂਰ ਦਬਾ ਦਿਓ। ਜਿਨ੍ਹਾਂ ਨੇ ਐਡ ਪਵਾਉਣੀ ਹੈ ਉਹਨਾਂ ਨੂੰ ਪਤਾ ਹੀ ਹੈ, ਹੇਠਾਂ ਪੀਲੀ ਪੱਟੀ ਵਾਲਾ ਨੰਬਰ ਆਪਣਾ ਜੋ WhatsApp number ਹੈਗਾ, ਉਹਦੇ ਤੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਤੇ ਪਰਿਵਾਰ ਦਾ ਨੰਬਰ ਵੀਡੀਓ ਦੇ ਲਾਸਟ ਤੇ ਆਏਗਾ। ਰਿਸ਼ਤਾ ਨੋਟ ਕਰੋ। ਪ੍ਰੋਫਾਈਲ ਨੰਬਰ ਐਮ ਬੀ ਬਾਰਾਂ ਸੈਂਤੀ, ਨਾਮ ਸਿੰਘ ਹੈ ਜੀ ਮੁੰਡੇ ਦਾ ਤੇ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਹੈ। ਕੱਦ ਹੈ ਜਿਹੜਾ ਛੇ ਫੁੱਟ ਹੈ ਜੀ। ਕਾਸਟ ਰਮਦਾਸੀਆ ਸਿੱਖ ਹੈ, ਗੋਤ ਬੇਦਨ ਹੈ ਜੀ। ਡੇਟ ਆਫ ਬਰਥ ਪੰਦਰਾਂ ਦੋ ਚੁਰਾਨਵੇਂ ਹੈ ਉਮਰ ਹੈ ਜਿਹੜੀ ਮੁੰਡੇ ਦੀ। ਤੇ ਕੰਮ ਸ਼ਾਪਕੀਪਰ ਐਂਡ ਪਾਠੀ ਸਿੰਘ ਹੈ, ਕੀਰਤਨ ਕਰਦੇ ਆ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਤੇ ਮੰਗ ਇਹਨਾਂ ਦੀ ਕੋਈ ਨਹੀਂ। ਤੇ ਕੁੜੀ ਦੀ ਪਲੱਸ ਟੂ ਘੱਟੋ ਘੱਟ ਕਰੀ ਹੋਵੇ। ਤੇ ਬਾਕੀ ਪਰਿਵਾਰ ਦਾ ਨੰਬਰ ਜਿਹੜਾ ਲਾਲ ਪੱਟੀ ਦੇ ਵਿੱਚ ਲਿਖ ਕੇ ਹੇਠਾਂ ਆ ਚੁੱਕਿਆ, ਇਹਦੇ ਉੱਤੇ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਪਰਿਵਾਰ ਨਾਲ। ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ ਤੇ ਬੈਲ ਆਈਕਨ ਬਾਈ ਹੈ ਉਹ ਜ਼ਰੂਰ ਕਰ ਦਿਓ ਤੇ ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚਦਾ ਰਹੂਗਾ। ਧੰਨਵਾਦ।